ਇੱਕ ਮੈਕਲ ਸਰ ਕੀ ਮਾਮਲਾ ਹੋਇਆ ਸਰ ਅੱਜ ਇੱਕ ਤਸਵੀਰ ਬਲੋ ਅੱਜ 24 ਜਿਹੜਾ ਨਵੰਬਰ ਦੇ 24 ਨੂੰ ਆਪਣਾ ਜਿਹੜਾ ਹੈਗਾ ਸਾਡੇ ਬੱਸ ਸਟੈਂਡ ਗੁਰਾਇਆਂ ਦੇ ਉੱਪਰ ਸਾਡੇ ਚੌਂਕੀ ਇੰਚਾਰਜ ਧਲੇਤਾ ਤੇ ਸਾਡੇ ਦੁਸਾਂਝ ਕਲਾ ਐਸਐਸ ਸੁਖਵਿੰਦਰਪਾਲ ਤੇ ਜੰਗ ਬਹਾਦਰ ਐਸਐਸ ਇਹ ਮੌਜੂਦ ਸੀ ਇਹਨਾਂ ਦੇ ਪਾਸ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਉਂਦੀ ਹੈ ਕਿ ਇੱਕ ਗੁਰਪ੍ਰੀਤ ਸਿੰਘ ਗੋਪੀ ਨਾਂ ਦਾ ਜਿਹੜਾ ਸ਼ਖਸ ਹੈਗਾ ਜੋ ਕ੍ਰਿਮੀਨਲ ਹੈ ਹਾਰਡ ਕੋਰ ਕ੍ਰਿਮੀਨਲ ਹੈ ਐਂਡ ਕਈ ਕੇਸਾਂ ਦੇ ਵਿੱਚ ਵਾਂਟਡ ਹੈ ਜਿਹਦੇ ਵਿੱਚ ਲੁੱਟਾਂ ਖੋਹਾਂ ਦੇ ਆਮਜੈਕਟ ਦੇ ਤੇ ਹੈਂਡੀਕੀਸ ਦੇ ਪੁਰਾਣੇ ਮੁਕਾਦਮੇ ਜਿਹੜੇ ਤੇ ਦਰਜ ਨੇ ਤੇ ਦੋ ਕੇਸਾਂ ਦੇ ਵਿੱਚੋਂ ਪਕੌੜਾ ਵੀ ਆ ਤਾਂ ਉਹ ਏਰੀਆ ਦੇ ਵਿੱਚ ਇੱਕ ਕਾਲਟੋ ਗੱਡੀ ਦੇ ਵਿੱਚ ਜਿਹੜਾ ਜਿਸ ਦੇ ਪਾਸ ਨਿਯਾਜ ਅਸਲਾ ਵੀ ਆ ਤਾਂ ਘੁੰਮ ਰਿਹਾ ਇਹ ਇਨਫਰਮੇਸ਼ਨ ਜਿਹੜੀ ਹੈਗੀ ਆ ਸਾਡੇ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਸਾਡੇ ਇਨਸਪੈਕਟਰ ਐਸ ਐਚ ਓ ਸਿਕੰਦਰ ਸਿੰਘ ਵਿਰਕ ਐਸ ਐਚ ਓ ਗਰਾਇਆ ਨਾਲ ਇਸ ਪਾਰਟੀ ਵੱਲੋਂ ਸ਼ੇਅਰ ਕੀਤੀ ਗਈ ਐਂਡ ਅਗੇ ਫਰਦਰ ਇਨਫਰਮੇਸ਼ਨ ਜਿਹੜੀ ਹੈਗੀ ਆ ਸਾਡੇ ਡੀ ਐਸ ਪੀ ਫਲੋਰ ਮਿਸਟਰ ਸਰਵਨ ਸਿੰਘ ਬਲ ਐਸਪੀ ਡੈਕਟਰ ਮਿਸਟਰ ਸਰਬਜੀਤ ਰਾਏ ਨੇ ਨਾਲ ਸ਼ੇਅਰ ਕੀਤੀ ਕਿ ਜੋ ਇਹਨਾਂ ਸੀਨੀਅਰ ਅਫਸਰਸ ਨੇ ਆਪਣੀ ਜਿਹੜੀ ਜੇਰ ਨਿਗਰਾਨੀ ਹੈ ਸਾਰੇ ਯੂਨੋ ਕਰਨ ਵਾਸਤੇ ਪ੍ਰੇਜ਼ੈਂਟ ਕਰ ਲਈ ਸਾਰੇ ਆਪਰੇਸ਼ਨ ਨੂੰ ਚੈੱਕ ਆਊਟ ਕੀਤਾ ਐਂਡ ਏਰੀਆ ਦੇ ਵਿੱਚ ਵੱਖ-ਵੱਖੋ ਟੀਮਾਂ ਬਣਾ ਕੇ ਭੇਜੀਆਂ ਗਈਆਂ ਐਂਡ ਜਿਹੜੀ ਇੱਕ ਕਮਾਲਪੁਰ ਰੋਡ ਦੇ ਉੱਪਰ ਨਾਕਾ ਬੰਦੀ ਕੀਤੀ ਸੀ ਉੱਥੇ ਕਰੀਬ 7:30 AM ਦੇ ਜਿਹੜੀ ਹੈਗੀ ਇੱਕ ਗੱਡੀ ਜਿਹੜੀ ਹੈਗੀ ਆਲਟੋ ਗੱਡੀ ਆਉਂਦੀ ਦਿਖਾਈ ਦਿੱਤੀ ਜਿਸ ਦੇ ਵਿੱਚ ਇਹ ਸ਼ਖਸ ਜਿਹੜਾ ਜਿਸ ਦੀ ਇਨਫੋਰਮੇਸ਼ਨ ਵੀ ਹੋਣ ਦਾ ਸ਼ੱਕ ਹੋਇਆ ਤਾਂ ਜਿਸ ਨੂੰ ਰੁਕਣ ਦੇ ਇਸ਼ਾਰਾ ਕੀਤਾ ਤਾਂ ਜਦੋਂ ਪੁਲਿਸ ਪਾਰਟੀ ਅੱਗੇ ਖੜੀ ਸੀ ਉਹਨੂੰ ਦੇਖ ਕੇ ਇਹਦੀ ਗੱਡੀ ਮੋੜਨ ਲੱਗਿਆ ਤਾਂ ਗੱਡੀ ਇਹਦੀ ਖਤਾਨਾ ਦੇ ਵਿੱਚ ਜਿਹੜੀ ਹੈਗੀ ਉਤਰ ਜਾਂਦੀ ਆ ਜਿਸ ਤੋਂ ਇਹ ਸ਼ਖਸ ਜਿਹੜਾ ਹੈਗਾ ਉਤਰ ਕੇ ਖੇਤਾ ਵੱਲ ਨੂੰ ਭੱਜਿਆ ਤੇ ਭੱਜਦੇ ਹੋਏ ਨੇ ਪੁਲਿਸ ਪਾਰਟੀ ਦੇ ਉੱਪਰ ਜਾਨੋਂ ਮਾਰ ਦੇਣ ਦੀ ਨੀਅਤ ਨਾਲ ਜਿਹੜੇ ਹੈਗੀ ਫਾਇਰਿੰਗ ਸ਼ੁਰੂ ਕੀਤੀ ਜੋ ਇਸ ਵੱਲੋਂ ਦੋ ਫਾਇਰ ਕੀਤੇ ਗਏ ਜੋ ਪੁਲਿਸ ਪਾਰਟੀ ਦੀ ਜਿਹੜੀ ਸਾਡੀ ਸਰਕਾਰੀ ਗੱਡੀ ਸੀ ਇੱਥੇ ਮੌਜੂਦ ਉਹਦੇ ਵਿੱਚ ਜਿਹੜਾ ਲੱਗੇ ਐਂਡ ਪੁਲਿਸ ਪਾਰਟੀ ਵੱਲੋਂ ਜਿਹੜਾ ਆਖਿਆ ਆਪਣੀ ਬਚਾਅ ਦੀ ਖਾਤਰ ਪ੍ਰਾਈਵੇਟ ਡਿਫੈਂਸ ਦੇ ਵਿੱਚ ਜਦੋਂ ਇਹਦੀ ਫਾਇਰਿੰਗ ਕੀਤੀ ਤਾਂ ਜੋ ਉਹਦੀ ਗੁਰਪ੍ਰੀਤ ਸਿੰਘ ਗੋਪੀਨਾਥ ਦਾ ਸ਼ਖਸ ਜੋ ਪਕੌੜਾ ਸੀ ਉਹਦੀ ਖੱਬੀ ਲੱਤ ਦੇ ਵਿੱਚ ਜਿਹੜੀ ਹੈਗੇ ਗੋਡੇ ਤੋਂ ਥੱਲੇ ਜਿਹੜੀ ਹੈਗੇ ਇੰਜਰੀ ਹੋਈ ਆ ਉਹਨੂੰ ਜਿਹੜੀ ਹੈਗੇ ਬੁਲੇਟ ਇੰਜਰੀ ਹੋਈ ਆ ਉਹਨੂੰ ਹਸਪੀਟਲਾਈਜ਼ ਜਿਹੜਾ ਕੀਤਾ ਗਿਆ ਇਹ ਜਿਹੜਾ ਮੌਢਲੀ ਦਰਿਆਵਤ ਤੋਂ ਇਹ ਪਤਾ ਚੱਲਿਆ ਕਿ ਸੋਨੂ ਕਤਰੀ ਗੈਂਗ ਦਾ ਐਸੋਸੀਏਟ ਹੈਗਾ ਸੀ ਤੇ ਜਿਸ ਦੇ ਉੱਪਰ 399 402 ਪ੍ਰੈਪਰੇਸ਼ਨ ਆਫ ਅ ਡਕਰਾਟੀ ਆਰਮਜ਼ ਐਕਟ ਐਂਡ ਪੀਐਸ ਐਕਟ ਹੋਰ ਜਿਹੜੀਆਂ ਹੈਗੇ ਲੜਾਈ ਝਗੜੇ ਦੇ ਜਿਹੜੇ ਹੈਗੇ ਨੇ ਮੁਕਦਮੇ ਦਰਸੀ ਨੇ ਦੋ ਕੇਸਾਂ ਦੇ ਵਿੱਚ ਜਿਹੜਾ ਹੈਗਾ ਇਹ ਪਕੌੜਾ ਚੱਲਿਆ ਮਾਨਜੋਗ ਖਾਲਸਾ ਨੂੰ ਇਹਨੂੰ ਪਿਛੋ ਕਰਾਰ ਦਿੱਤਾ ਹੋਇਆ ਸੀ ਕੋਈ ਸਾਥੀ ਬੰਦੀ ਵੀ ਨਾਲ ਕੋਈ ਹੈਗੀ ਸੀਗੀ ਹੋਰ ਇਹਦੀ ਨਹੀਂ ਜਦੋਂ ਇਹ ਐਪਰੀਂਡ ਕੀਤਾ ਇਕੱਲਾ ਹੀ ਸੀ ਹੁਣ ਕਿੱ데 ਕਿੱਥੇ ਕਿੱਥੇ ਰਿਹਾ ਪਕੌੜਾ ਹੋਂ ਤੋਂ ਬਾਅਦ ਜਿਹੜਾ ਹੈਗਾ ਕਿੱਥੇ ਕਿੱਥੇ ਵਿਚਰਦਾ ਰਿਹਾ ਉਹ ਸਾਰੇ ਜਿਹੜੀ ਹੈਗੀ ਹੁਣ ਡਿਟੇਲ ਦੇ ਵਿੱਚ ਇਹਦੀ ਜਦੋਂ ਇਹਨੂੰ ਅਸੀਂ ਇਹਦੀ ਅਰੈਸਟ ਪਾ ਕੇ ਪੁਲਿਸ ਰਿਮਾਂਡ ਦੇ ਉੱਪਰ ਇਹਦੀ ਲੈ ਇਹਨੂੰ ਜਿਹੜਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਦੀ ਪੁੱਛਗਛ ਜਿਹੜੀ ਅਮਲ ਚ ਲਿਆਂਦੀ ਜਾਏਗੀ ਤਾਂ ਫੇਰ ਤੁਹਾਨੂੰ ਜਿਹੜੇ ਆ ਗਿਆ ਸੀ ਅਗਲੀ ਕੋਈ ਵੈਪਨ ਕਿੰਨੇ ਕੋਈ ਬਰਾਮਦ ਹੋਏ ਜਿਹੜੇ ਮੌਕੇ ਤੇ ਮੌਕੇ ਤੋਂ ਇੱਕ 32 ਬੋਰ ਦਾ ਜਿਹੜਾ ਪਿਸਟਲ ਹੈਗਾ ਜਿਸ ਦੇ ਉੱਪਰ ਮੇਡ ਇਨ ਇਟਲੀ ਲਿਖਿਆ ਹੋਇਆ ਸੀ ਐਂਗਰੇਵ ਕੀਤਾ ਹੈ ਐਂਡ ਪਲੱਸ ਦੋ ਲਾਈਵ ਕਾਟਿਜਸ ਐਂਡ ਦੋ ਐਮਟੀ ਜਿਹੜੇ ਸ਼ੈਲ ਨੇ ਉਹ ਰਿਕਵਰ ਹੋਏ ਨੇ ਐਂਡ ਪਲੱਸ ਇੱਕ ਹਲਟਰੋ ਗੱਡੀ ਜਿਹੜੀ ਹੈਗੀ ਹੋਰ ਕਵਰ ਹੋਈ ਆ ਅਤੇ ਜਿਹੜਾ ਦੋਸ਼ੀ ਹੈਗਾ ਇਹਨੂੰ ਅਸੀਂ ਇੱਕ ਵਾਰਾ ਹਸਪੀਟਲਾਈਜ਼ ਕੀਤਾ ਉਸ ਤੋਂ ਬਾਅਦ ਜਦੋਂ ਇਹਨੂੰ ਡਿਸਚਾਰਜ ਕੀਤਾ ਜਾਏਗਾ ਤਾਂ ਅਗਲੀ ਪੁਛਗਿਛ ਜਿਹੜੀ ਹੈਗੀ ਇਹਦੀ ਕਰਕੇ ਕਾਰਵਾਈਆਂ ਹੋ ਚੁਲੀਆਂ ਦੀ ਹੈ ਸਰ ਗੱਡੀ ਵੀ ਇਹਦੀ ਉਹ ਲੱਗਾ ਕੋਈ ਸਾਹਮਣੇ ਗੱਡੀ ਹਲੇ ਤੱਕ ਅਜਾ ਅਫੀਸਰਸ ਨੇ ਮੈਨੂੰ ਬਰੀਫ ਕੀਤਾ ਕਿ ਗੱਡੀ ਇਸ ਦੇ ਗੁਰਪ੍ਰੀਤ ਸਿੰਘ ਗੋਫੀ ਦੇ ਨਾਮ ਤੋਂ ਠੀਕ ਸਰ ਜਿਹੜਾ ਇਹ ਪਿਸਤਲ ਵਗੈਰਾ ਹੈਗਾ ਉਹ ਵੀ ਕੁਝ ਪਤਾ ਲੱਗਾ ਕਿ ਕਿੱਥੋਂ ਪਿਸਤਲ ਜਿਹੜਾ ਇਲੀਜੀਟ ਵੈਪਨ ਇਲੀਗਲ ਹੈਗੇ ਨੇ ਜਿਹੜੇ ਹੈ ਕਿ ਨੇ ਇਲੀਗਲ ਹੀ ਆ ਉਹ ਤਾਂ ਆ ਕੇ ਦੇਖਾਂਗੇ ਪੋਚੀ ਦੇ ਜੇਕੇ ਤੋਂ ਲੈ ਕੇ ਆ ਸੀ ਕਿੰਨੇ ਦਾ ਲੈ ਕੇ ਆ ਸੀ ਕਿਤੇ ਕਿਤੇ ਕਿਹੜੇ ਕਿਹੜੇ ਕ੍ਰਾਈਮ ਦੇ ਵਿੱਚ ਇਹਨੇ ਇਸ ਪਿਸਟਲ ਨੂੰ ਯੂਜ਼ ਕੀਤਾ ਜਾਂ ਹੋਰ ਕਿਹੜੇ ਕਿਹੜੇ ਇਹਦੇ ਐਸੋਸੀਏਟ ਰਹੇ ਨੇ ਕਿੱਥੇ ਕਿ ਹੌਣ-ਹੌਣ ਨੂੰ ਹਾਰਬਰ ਕਰਦੇ ਨੇ ਉਹ ਸਾਰਿਆਂ ਦੇ ਉੱਪਰ ਜਿਹੜੀ ਹੈਗੀ ਆ ਕਾਰਵਾਈ ਕੀਤੀ ਜਾਏਗੀ ਬੈਕਗ੍ਰਾਉਂਡ ਕੀ ਸਰ ਤਾਂ ਬੈਕਗ੍ਰਾਉਂਡ ਕੀ ਆ ਮੁੰਡੇ ਦਾ ਹਾਂਜੀ ਬੈਕਗ੍ਰਾਉਂਡ ਮੁੰਡੇ ਦਾ ਕੀ ਹੈ ਸਰ ਬੈਕਗ੍ਰਾਉਂਡ ਤੁਹਾਨੂੰ ਦੱਸਿਆ ਕਿ ਕ੍ਰਾਈਮਨਾਲੇ ਦਾ ਬੈਕਗ੍ਰਾਉਂਡ 2006 ਤੋਂ ਜਿਹੜਾ ਹੈਗਾ ਇਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਨਵੋਲਡ ਰਿਹਾ 2006 ਦੇ ਵਿੱਚ ਇਹਦੇ ਤੇ ਪਹਿਲਾ ਪਰਚਾ ਜਿਹੜਾ ਲੜਾਈ ਝਗੜੇ ਦਾ ਹੁੰਦਾ ਉਸ ਤੋਂ ਬਾਅਦ 2011 ਦੇ ਵਿੱਚ ਪਰਚੇ ਹੁੰਦੇ ਨੇ ਫਿਰ 2015 ਦੇ ਵਿੱਚ ਇਹਦੇ ਤੇ ਪਰਚੇ ਹੁੰਦੇ ਨੇ 16 ਚ ਵੀ ਹੈ ਤਾਂ ਇੱਕ ਰੀਸੈਂਟ ਜਿਹੜਾ ਹੈਗਾ ਹੁਣ ਜਿਹੜਾ ਪਰਚਾ ਹੈ ਨਾ ਸਰ ਕੋ ਮੈਸੇਜ ਇਹਨਾਂ ਚਾਹੁੰਗਾ ਕਿਉਂਕਿ کافی ਲੋਕ کافی ਬਾਰ ਦੱਤਾਂ ਹੈਗੇ ਸਾਹਮਣੇ ਹੈਗੇ ਹੈਗਾ ਕਿ ਅਸੀਂ ਜਿਹੜੀ ਪੰਜਾਬ ਪੁਲਿਸ ਜਿਹੜੀ ਹੈਗੀ ਆ ਹਰੇਕ ਤਰ੍ਹਾਂ ਦੇ ਕ੍ਰਾਈਮ ਨਾਲ ਜਿਹੜਾ ਹੈਗਾ ਨਿਪਟਣ ਵਾਸਤੇ ਸક્ષਮ ਹੈਗੀ ਆ ਅਸੀਂ ਪੂਰੀ ਤਰ੍ਹਾਂ ਪਰਫੈਕਟ ਅਸੀਂ ਵੈਲ ਇਕਵਿਪਡ ਹੈਗੇ ਆ ਐਂਡ ਅਗਰ ਕੋਈ ਇਸ ਤਰ੍ਹਾਂ ਦੇ ਰਸਤੇ ਤੇ ਗਲਤ ਰਸਤੇ ਤੇ ਚੱਲਦੇ ਨੇ ਤਾਂ ਉਹਨਾਂ ਦਾ ਇੰਜਾਮ ਇਸ ਤੋਂ ਵੀ ਬੁਰਾ ਹੋ ਸਕਦਾ ਥੈਂਕ ਯੂ ਸਰ